ਮਤਲਬ ਤੁਸੀਂ ਇਹ ਸਮਝ ਲਓ ਵੀ ਨੱਬੇ ਦੀ ਸਪੀਡ ਤੇ ਸਿਰਫ ਬਸ ਕਿ ਪੰਜ ਫੁੱਟ ਦੀ ਸਪੀਡ ਤੇ ਆ ਕੇ, ਮਤਲਬ ਪੰਜ ਫੁੱਟ ਦੀ ਡਿਸਟੈਂਸ ਤੇ ਆ ਕੇ ਵੱਜਿਆ। ਸੋ ਜਾਲੀ ਆਪਣੀ ਆ ਰਹੀ, ਇਹਨੂੰ ਜਾਲੀ ਕੱਢ ਕੇ ਤੇ ਉਸ ਤੋਂ ਬਾਅਦ ਬੰਪਰ ਆਪਣਾ ਆ ਰਹਿ ਜਾਂਦਾ ਜੀ। ਇਹਦੇ ਨੰਬਰ ਪਲੇਟ ਲੱਗੀ ਹੋਈ ਆ। ਉਦੋਂ ਮੈਂ ਵੀਰ ਜੀ ਕੋਲ ਆਇਆ ਤੇ ਵੀਰ ਜੀ ਮੈਨੂੰ ਪਤਾ ਕਹਿੰਦੇ ਕੁੱਤਾ ਵੀਹ ਹਜ਼ਾਰ ਚ ਤੇ ਢੱਠਾ ਪੰਜਾਹ ਹਜ਼ਾਰ ਚ। ਕੇਤਿਆਂ ਦੂਖ ਭੂਖ ਸਦ ਮਾਰ, ਏਪੀ ਦਾਤ ਤੇਰੀ ਦਾਤਾਰ। ਵੀਹ ਦਿਨ ਹੋ ਗਏ ਆਪਣੀ ਗੱਡੀ ਦੇ ਵਿੱਚ ਕੁੱਤਾ ਵੱਜਿਆ ਸੀਗਾ। ਕੁੱਤੇ ਵੱਜਣ ਨਾਲ ਆਹ ਕੁਛ ਨੁਕਸਾਨ ਹੋਇਆ ਸੀਗਾ। ਹਜੇ ਅਕਾਲ ਪੁਰਖ ਦੀ ਬਹੁਤ ਕਿਰਪਾ ਰਹੀ ਵੀ ਗੱਡੀ ਦਾ ਰੇਡੀਏਟਰ ਜਾਂ ਏਸੀ ਵਗੈਰਾ ਸਾਰਾ ਕੁਝ ਓਕੇ ਆ, ਕੁਛ ਲੀਕ ਨਹੀਂ ਹੋਇਆਗਾ। ਹੁਣ ਅੱਜ ਵੀਹ ਦਿਨ ਹੋ ਗਏ ਆ, ਵੀਹ ਦਿਨਾਂ ਬਾਅਦ ਆਪਾਂ ਅੱਜ ਇਸ ਚੀਜ਼ ਨੂੰ ਰਿਪੇਅਰ ਕਰਵਾ ਰਹੇ ਹਾਂ, ਕਿਉਂਕਿ ਹੁਣ ਪਾਰਟ ਜਾ ਕੇ ਮਿਲਿਆ ਜਾਂਦਾ। ਐਕਸਲ ਸਿਕਸ ਗੱਡੀ ਆਪਣੇ ਕੋਲ। ਸੋ ਅਕਾਲ ਪੁਰਖ ਦੀ ਬੜੀ ਕਿਰਪਾ ਰਹੀ ਵੀ ਕਿਉਂਕਿ ਆਪਾਂ ਜਦੋਂ ਗੱਡੀ ਲੈਂਦੇ ਹਾਂ ਤੇ ਗੱਡੀ ਦੇ ਮਗਰ ਲਿਖਾਉਂਦੇ ਹਾਂ ਇਹ ਪੀ ਇਹ ਪੀ ਦਾਤ ਤੇਰੀ ਦਾਤਾਰ। ਜਿਹੜੀਆਂ ਆਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਤੁਹਾਡੇ ਸੁੱਖ ਦੁੱਖ ਤਕਲੀਫ ਜਾਂ ਕੁਛ ਆਉਂਦੀ ਹੈ ਨਾ, ਘਾਟੇ ਵਾਧੇ, ਇਹ ਵੀ ਆਉਂਦੀ ਦਾਤ ਹੀ ਸਮਝੋ, ਠੀਕ ਹੈ ਨਾ ਜੀ? ਘਬਰਾਉਣਾ ਨਹੀਂ ਗਾ। ਅਕਾਲ ਪੁਰਖ ਨੂੰ ਕਦੀ ਵੀ ਤੁਸੀਂ ਦੋਸ਼ ਨਹੀਂ ਦੇਣਾ ਵੀ ਆਹ ਕੀ ਕਰਤਾ ਤੁਸੀਂ, ਆਹ ਕੀ ਕਰਤਾ ਨਾ, ਉਹਦਾ ਹੁਕਮ ਮੰਨ ਕੇ ਚੱਲੋ ਬਸ। ਸੋ ਅੱਜ ਵੀਹ ਦਿਨਾਂ ਬਾਅਦ ਆਪਣੀ ਐਕਸਲ ਸਿਕਸ ਗੱਡੀ, ਤੁਹਾਨੂੰ ਇੱਕ ਚੀਜ਼ ਦੱਸਦਾ ਵੀ ਕਈ ਵੀਰ ਭਰਾ ਪੁੱਛਦੇ ਵੀ ਐਕਸਲ ਸਿਕਸ ਗੱਡੀ ਕਿਵੇਂ ਹੈ। ਗੱਡੀ ਬਹੁਤ ਸ਼ਾਨਦਾਰ ਹੈ, ਗੱਡੀ ਨਹੀਂ ਮਾੜੀ ਹੈਗੀ, ਪਰ ਇੱਥੇ ਅੱਗੇ ਲਈ ਇੱਕ ਗੱਲ ਇਹ ਆਉਂਦੀ ਆ ਵੀ ਜਿਹੜੀ ਆਪਣੀ ਹੁਣ ਇਹ ਗ੍ਰਿਲ ਮੈਂ ਮੰਗਵਾਈ ਆ ਹੁਣ, ਇਹ ਸਮਾਨ ਨਹੀਂ ਛੇਤੀ ਮਿਲਦਾ ਗਾ, ਮਤਲਬ ਕਿ ਐਕਸਲ ਸਿਕਸ ਦਾ ਛੇਤੀ ਸਮਾਨ ਨਹੀਂ ਮਿਲਦਾ ਗਾ। ਆਹ ਜਿਹੜੀ ਜਾਲੀ ਟੁੱਟੀ ਹੈ ਤੇ ਇੱਕ ਆਹ ਚੀਜ਼, ਇਹ ਸਾਰਾ ਕੁਛ ਇਕੱਠਾ ਹੀ ਹੈ, ਅੱਡ ਅੱਡ ਨਹੀਂ ਗਾ। ਸਾਰਾ ਪਾਰਟ ਇਹ ਅੱਡ ਹੈ, ਸੇਮ ਹੈ। ਆਹ ਚੀਜ਼ ਤੁਸੀਂ ਮਤਲਬ ਠੀਕ ਹੈ ਜੀ, ਆਹ ਚੀਜ਼ ਅੱਡ ਹੈ ਬੰਪਰ ਦੀ, ਆਹ ਗ੍ਰਿਲ ਜਿਹੜੀ ਆ ਕ੍ਰੋਮ ਹੈ, ਇਹ ਜਾਲੀ ਤੇ ਆਹ ਜਿਹੜਾ ਥੱਲੜਾ ਡਿਜ਼ਾਈਨ ਹੈ ਇਹ ਵਾਲਾ, ਠੀਕ ਹੈ ਜੀ, ਇਹ ਸਾਰਾ ਇਕੱਠਾ ਹੀ ਇੱਕ ਜਾਲੀ ਹੈ, ਇਕੱਠੀ ਆਉਂਦੀ ਹੈ। ਬੂਦਮੋ ਇੱਕ ਸਾਈਟ ਹੈਗੀ ਆ, ਉਹਦੇ ਤੇ ਇਹ ਇਕੱਠਾ ਸ਼ੋਅ ਕਰਦਾ ਸੀਗਾ ਆਹ ਚੀਜ਼, ਉੱਥੋਂ ਮੈਨੂੰ ਪਤਾ ਲੱਗਿਆ ਵੀ ਇਹ ਜਾਲੀ ਦਾ ਪੂਰਾ ਪਾਰਟ ਇਦਾਂ ਦਾ ਕਰਕੇ ਆ। ਤੇ ਜੇ ਐਮ ਜੀ ਪੀ ਸਟੋਰ ਤੇ ਜਾਈਏ ਤੇ ਉਹ ਤੁਹਾਨੂੰ ਇਸ ਚੀਜ਼ ਨੂੰ ਅੱਡ ਗਿਣਦੇ ਨੇ ਤੇ ਇਸ ਚੀਜ਼ ਨੂੰ ਅੱਡ ਗਿਣਦੇ ਨੇ, ਤੁਹਾਨੂੰ ਅੱਡ ਅੱਡ ਸ਼ੋਅ ਕਰਦੇ ਆ। ਇਹਦਾ ਰੇਟ ਹੈਗਾ ਉੱਨੀ ਸੌ ਰੁਪਈਆ, ਇਹਦਾ ਛੇ ਸੌ ਰੁਪਈਆ ਰੇਟ ਹੈ। ਪਰ ਜਦੋਂ ਮੈਂ ਐਮ ਜੀ ਪੀ ਸਟੋਰ ਤੋਂ ਇੱਥੇ ਸਾਡੇ ਸੰਧਵਾਂ ਸੰਧਵਾਂ ਦੇ ਵਿੱਚ ਐਮ ਜੀ ਪੀ ਸਟੋਰ ਸੰਧਵਾਂ ਦੇ ਵਿੱਚ ਮੈਂ ਜਦੋਂ ਇਹ ਚੀਜ਼ ਆਰਡਰ ਕਰਾਈ ਹੈ, ਮੇਰੇ ਕੋਲ ਦੋ ਨੰਬਰ ਪਾਰਟ ਆਏ ਸੀਗੇ। ਮੇਰੇ ਇੰਸਟਾਗ੍ਰਾਮ ਤੇ ਮਨਦੀਪ ਵੀਰ ਜੀ ਹੈ ਮੇਰੇ ਨਾਲ ਜੁੜੇ ਵੇ, ਉਹਨਾਂ ਨੇ ਇੰਨੀ ਮੇਰੀ ਮਦਦ ਕੀਤੀ ਨਾ ਬਹੁਤ ਜ਼ਿਆਦਾ, ਅਕਾਲ ਪੁਰਖ ਦਾ ਧੰਨਵਾਦ ਉਹਨਾਂ ਨੂੰ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ। ਉਹਨਾਂ ਨੇ ਮੈਨੂੰ ਪਾਰਟ ਨੰਬਰ ਲੱਭਣ ਦੇ ਵਿੱਚ ਬੜੀ ਮਦਦ ਕੀਤੀ। ਉਹਨਾਂ ਨੇ ਮੈਨੂੰ ਦੋ ਪਾਰਟ ਨੰਬਰ ਇਹਦੇ ਲੱਭ ਕੇ ਦਿੱਤੇ ਐਮ ਜੀ ਪੀ ਸਟੋਰ ਤੋਂ। ਸੋ ਮੈਂ ਇਹਨਾਂ ਨੂੰ ਦਿੱਤਾ, ਸੰਧਵਾਂ ਵੀਰ ਜੀ ਨੂੰ ਦਿੱਤਾ, ਸੰਧਵਾਂ ਵਾਲੇ ਵੀਰ ਜੀ ਨੂੰ ਦਿੱਤਾ, ਐਮ ਜੀ ਪੀ ਸਟੋਰ ਵਾਲਿਆਂ ਨੂੰ। ਮੈਂ ਕਿਹਾ ਮੈਨੂੰ ਆਹ ਦੋਨੋਂ ਪਾਰਟ ਮੰਗਵਾ ਦਿਓ। ਮੈਨੂੰ ਦੋ ਦੋ ਲੱਗੇ, ਪਰ ਜਦੋਂ ਮੇਰਾ ਪਾਰਟ ਆਇਆ ਨਾ ਇਹ, ਉਹ ਮੈਂ ਪਾਰਟ ਨੰਬਰ ਤੁਹਾਨੂੰ ਦੱਸ ਦੇਣਾ ਵੀ ਇਹਦਾ ਪਾਰਟ ਨੰਬਰ ਕੀ ਹੈ, ਲਿਖ ਮੈਂਸ਼ਨ ਕਰ ਦੇਣਾ ਇਹ। ਤੇ ਉਹਦੇ ਵਿੱਚ ਇਹ ਸਾਰਾ ਇਕੱਠੀ ਜਾਲੀ ਦੇ ਵਿੱਚ ਸਾਰਾ, ਦੋ ਚੀਜ਼ਾਂ ਨਹੀਂ, ਇੱਕੋ ਹੀ ਚੀਜ਼ ਦੇ ਵਿੱਚ ਦੋਨੋਂ ਚੀਜ਼ਾਂ ਆ ਗਈਆਂ। ਉਹ ਪਾਰਟ ਨੰਬਰ ਤੁਹਾਨੂੰ ਦੱਸ ਦੇਣਾ ਵੀ ਇਹਦੇ ਵਿੱਚ ਆਉਂਦਾ, ਠੀਕ ਹੈ। ਸੋ ਉਸ ਵੀਰ ਜੀ ਦਾ ਧੰਨਵਾਦ, ਅਕਾਲ ਪੁਰਖ ਚੜ੍ਹਦੀ ਕਲਾ ਬਖਸ਼ਣ, ਤੇ ਮੈਨੂੰ ਪਾਰਟ ਨੰਬਰ ਮਿਲਿਆ ਤੇ ਉਹ ਵੀਰ ਜੀ ਨੇ ਮੈਨੂੰ ਹਫਤੇ ਦਸ ਦਿਨ ਦੇ ਵਿੱਚ ਵਿੱਚ ਇਹ ਅਵੇਲੇਬਲ ਕਰਵਾਤਾ ਪਾਰਟ ਮੈਨੂੰ, ਠੀਕ ਹੈ।
ਹੁਣ ਸਮਾਨ ਆ ਗਿਆ। ਅੱਜ ਤਰੀਕ ਦਸ ਦਸੰਬਰ ਦੋ ਹਜ਼ਾਰ ਪੱਚੀ ਤੇ ਉੱਨੀ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਇਹਦਾ ਇਹ ਚੀਜ਼ ਹੋਈ ਸੀ ਆਪਣੇ ਨਾਲ ਇਹ, ਠੀਕ ਹੈ ਜੀ। ਇਸ ਗੱਡੀ ਦਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਵੀ ਇਹ ਪਿਛਲੇ ਸਾਲ ਅਕਤੂਬਰ ਦੇ ਵਿੱਚ ਇਹਦੇ 'ਚ ਕੁੱਤਾ ਵੱਜਿਆ ਸੀਗਾ। ਆਹ ਮੈਂ ਪਾਰਟ ਮੰਗਵਾਇਆ ਨਹੀਂਗਾ। ਇਹ ਪਿਛਲੇ ਸਾਲ ਇਸ ਇਹਦੇ ਵਿੱਚ ਕੁੱਤਾ ਵੱਜਿਆ ਸੀਗਾ, ਉਦੋਂ ਆਹ ਆਹ ਟੁੱਟ ਗਿਆ ਸੀਗਾ, ਆਹ ਨਹੀਂ ਟੁੱਟਿਆ ਸੀਗਾ। ਹੁਣ ਇਹਦੇ ਵਿੱਚ ਆਹ ਆਹ ਮਾੜੀ ਮੋਟੀ ਹੈਗੀ ਆ, ਪਰ ਇਹ ਆਪਾਂ ਇੰਸ਼ੋਰੈਂਸ ਕਿਉਂ ਨਹੀਂ ਕਰਵਾ ਰਹੇ? ਕਿਉਂਕਿ ਇੰਸ਼ੋਰੈਂਸ ਦੇ ਵਿੱਚ ਨਾ ਪੰਦਰਾਂ ਦਿਨ, ਦਸ ਪੰਦਰਾਂ ਦਿਨ ਗੱਡੀ ਨਹੀਂ ਦੇਣੀ ਉਹਨਾਂ ਨੇ, ਤੇ ਹੁਣ ਸੀਜ਼ਨ ਦਾ ਟਾਈਮ ਹੈ ਹਜੇ। ਵਾਹਿਗੁਰੂ ਦੀ ਬਹੁਤ ਕਿਰਪਾ, ਸ਼ੁਕਰਾਨਾ ਕਰਦੇ ਹਾਂ ਵਾਹਿਗੁਰੂ ਵੀ ਤੁਸੀਂ ਕਹਿ ਕਹਿਣ ਦਾ ਮਤਲਬ ਗੱਡੀ ਹਜੇ ਚੱਲੀ ਜਾਂਦੀ ਆ, ਉਸ ਅਕਾਲ ਪੁਰਖ ਦਾ ਸ਼ੁਕਰ ਕਰਦੇ ਹਾਂ ਵੀ ਗੱਡੀ ਚੱਲੀ ਜਾਂਦੀ, ਸੀਜ਼ਨ ਦਾ ਦਿਨ ਆ ਹੁਣ, ਠੀਕ ਹੈ। ਤੇ ਬਾਕੀ ਹੁਣ ਸ਼ੁਰੂ ਕੀਤਾ ਅੱਜ ਕੰਮ, ਤੇ ਬਸ ਹੁਣ ਦੇਖਦੇ ਕਿੰਨਾ ਟਾਈਮ ਲੱਗਦਾ। ਸਮਾਂ ਕੁਛ ਸਮਾਂ ਕਿੰਨਾ ਹੋ ਗਿਆ? ਸਮਾਂ ਹੋ ਗਿਆ ਜੀ ਸਾਢੇ ਦਸ ਹੋ ਗਏ ਆ, ਤੇ ਦੇਖਦੇ ਹਾਂ ਕਿੰਨੇ ਵਜੇ ਤੱਕ ਇਹ ਕਲੀਅਰ ਕਰਦੇ ਆ। ਪਹਿਲਾਂ ਤੁਸੀਂ ਪਾਰਟ ਨੰਬਰ ਦੇਖ ਲਓ ਵੀ ਇਹਦਾ ਪਾਰਟ ਨੰਬਰ ਕੀ ਹੈ, ਤੁਹਾਨੂੰ ਇਹ ਨਿਗਾਹ ਦੇ ਵਿੱਚ ਰਹੂਗਾ ਚੀਜ਼। ਇਹ ਉੱਨੀ ਸੌ ਰੁਪਏ ਦੀ ਜਾਲੀ ਆਈ ਆ ਆਪਣੀ, ਠੀਕ ਹੈ ਜੀ। ਇਹਦਾ ਪਾਰਟ ਦੇਖ ਲਓ ਪਹਿਲਾਂ, ਆ ਤੁਸੀਂ ਫੋਟੋ ਖਿੱਚ ਕੇ ਰੱਖ ਸਕਦੇ ਹੋ, ਮੈਂ ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਇਹ ਦੱਸ ਦਿੰਦਾ। ਆ ਦੇਖੋ, ਇਹਦਾ ਪਾਰਟ ਨੰਬਰ ਹੈਗਾ ਇਕਹੱਤਰ, ਇੱਕ ਮਿੰਟ ਜੀ, ਹੁਣ ਦਿਖਾਉਣਾ ਤੁਹਾਨੂੰ ਮੈਂ ਪਾਰਟ ਨੰਬਰ। ਆ ਲਓ, ਆਹ ਪਾਰਟ ਨੰਬਰ ਇਹਦਾ ਇਕਹੱਤਰ ਬਹੱਤਰ ਜ਼ੀਰੋ ਐਮ ਇਕਵੰਜਾ you double zero C forty eight, ਠੀਕ ਹੈ ਜੀ। ਬੰਪਰ ਇਹਦਾ ਉੱਨੀ ਸੌ ਪਚਾਸੀ ਰੁਪਏ ਰੇਟ ਹੈ, ਹੁਣ ਇਹਦਾ ਰੇਟ ਥੋੜ੍ਹਾ ਜਿਹਾ ਘਟਿਆ, ਉੱਨੀ ਸੌ ਬਾਰਾਂ ਰੁਪਏ ਸ਼ਾਇਦ ਇੱਦਾਂ ਕਰਕੇ ਹੈਗਾ, ਉੱਨੀ ਸੌ ਰੁਪਏ ਰੇਟ, ਮਤਲਬ ਉੱਨੀ ਸੌ ਰੁਪਏ ਇਹਦਾ ਰੇਟ ਸੀਗਾ। ਆਹ ਇਹਦਾ ਪਾਰਟ ਨੰਬਰ ਧਿਆਨ ਨਾਲ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਉਣਾ ਜਾਲੀ ਕੀ ਆਈ ਹੈ ਆਪਣੇ ਕੋਲੇ, ਔਰ ਇਹ ਸਾਹਮਣੇ ਜਾਲੀ ਆਹ ਦੇਖੋ, ਜਾਲੀ ਆਈ, ਠੀਕ ਹੈ। ਇਹ ਇਕੱਠਾ ਹੀ ਆਇਆ। ਜਦੋਂ ਐਮ ਜੀ ਪੀ ਸਟੋਰ ਤੇ ਮੈਂ ਵੇਖਿਆ ਨਾ, ਉਹ ਇਹਨੂੰ ਅੱਡ ਕਹਿਣ ਸਾਰੇ, ਜਦੋਂ ਸਾਰੀ ਤਫਤੀਸ਼ ਕੀਤੀ, ਕਿਉਂਕਿ ਇਹਦਾ ਪਾਰਟ ਛੇਤੀ ਮਿਲਦੇ ਨਹੀਂ ਨਾ ਐਕਸਲ ਸਿਕਸ ਦੇ, ਸਾਰੀ ਤਫਤੀਸ਼ ਕੀਤੀ, ਉਹਦੇ ਵਿੱਚ ਇਹ ਅੱਡ ਚੀਜ਼ ਦੱਸਦੇ ਸੀਗੇ, ਪਰ ਇਹ ਇਕੱਠੀ ਆਈ ਆ ਆਪਾਂ ਨੂੰ, ਇਹਦੇ ਵਿੱਚ ਨਾਲ ਲੱਗੀ ਆਈ ਆ, ਆਪਾਂ ਕੁਛ ਅਟੈਚ ਨਹੀਂ ਕੀਤੀ ਇਹਦੇ ਨਾਲ, ਇਹ ਨਾਲ ਲੱਗੀ ਆਈ ਹੈ ਤੇ ਕਰੋਮ ਨਾਲ ਆ ਗਿਆ, ਠੀਕ ਹੈ ਜੀ। ਤੇ ਆਹ ਜਾਲੀ ਵੀ, ਆਹ ਜਾਲੀ ਤੇ ਉੱਪਰਲੀ ਆਹ ਜਾਲੀ, ਆਹ ਜੀ ਨਾਲ ਆਈ ਆ। ਸੋ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਆਪਣੀ ਆਹ ਚੀਜ਼ ਆ ਗਈ, ਕਰੋਮ ਆ ਗਿਆ, ਜਾਲੀ ਤੇ ਆਹ ਚੀਜ਼ ਨਾਲ ਇਕੱਠੀ ਆਈ ਆ, ਆਹ ਚੀਜ਼ ਅੱਡ ਆਉਂਦੀ ਆ, ਇਹ ਚੀਜ਼ ਅਲੱਗ ਤੋਂ ਫਿੱਟ ਹੁੰਦਾ। ਤੇ ਆਪਣਾ ਇੱਕ ਮੱਡ ਫਲੈਪ ਜਿਹੜਾ ਟੁੱਟ ਗਿਆ ਸੀਗਾ, ਟੁੱਟਿਆ ਨਹੀਂ ਸੀਗਾ, ਮਤਲਬ ਕਿ ਮਾੜਾ ਮੋਟਾ ਹੀ ਆ, ਤੇ ਇਹਨੂੰ ਉਵੇਂ ਜੋੜ ਦਾਂਗੇ। ਇੰਸ਼ੋਰੈਂਸ ਦੇ ਵਿੱਚ ਬਸ ਪੰਦਰਾਂ ਦਿਨ ਲੱਗਣਗੇ, ਤਾਂ ਕਰਕੇ ਦਸ ਪੰਦਰਾਂ ਦਿਨ ਉਹਨਾਂ ਗੱਡੀ ਨਹੀਂ ਦੇਣੀ, ਫਿਰ ਕੰਮ ਕਰਦਾ ਦੇਖਣਾ ਪੈਂਦਾ। ਗੱਡੀ ਇੰਜਨ ਓਕੇ ਚਾਹੀਦਾ, ਚੱਲਦੀ ਹੈ ਗੱਡੀ, ਹੋਰ ਆਪਾਂ ਨੂੰ ਕੁਛ ਨਹੀਂ ਅਜੇ ਕਰਾਉਣ ਦੀ ਲੋੜ ਹੀ ਨਹੀਂ, ਠੀਕ ਹੈ ਜੀ। ਆਪਾਂ ਨੂੰ ਮੇਨ ਸਰੀਰ ਤੰਦਰੁਸਤ, ਜਿਵੇਂ ਕਹਿੰਦੇ ਨਾ ਸਰੀਰ ਸਰੀਰ ਦੇ ਵਿੱਚ ਤੰਦਰੁਸਤੀ ਚਾਹੀਦੀ ਹੈ। ਹੁਣ ਗੱਡੀ ਆਪਣੀ ਤੰਦਰੁਸਤ ਹੈ, ਮਾੜੇ ਮੋਟੇ ਕੱਟ ਫੱਟ ਲੱਗ ਜਾਣ ਕੋਈ ਚੱਕਰ ਨਹੀਂਗਾ, ਠੀਕ ਹੈ। ਬਾਕੀ ਆਪਾਂ ਆਏ ਹਾਂ ਅੱਜ ਮੱਖਣ ਬਾਈ ਕੋਲੇ, denting painting Kotkapura, Malwa denting painting, ਠੀਕ ਹੈ ਜੀ।
ਮੱਖਣ ਬਾਈ ਕੋਲੇ। ਤੇ ਬਾਈ ਜੀ ਪਿਛਲੀ ਵਾਰ ਵੀ ਬਾਈ ਜੀ ਨੇ ਕੰਮ ਕੀਤਾ ਸੀ। ਤੁਹਾਡਾ ਨਾਮ ਕੀ ਹੈ ਬਾਈ?
ਵਿਜੇ।
ਹੈਂ?
ਵਿਜੇ ਵਿਜੇ।
ਵਿਜੇ ਬਾਈ ਨੇ ਪਿਛਲੀ ਵਾਰੀ ਵੀ ਜਦੋਂ ਆਹ ਬੰਪਰ ਦਾ ਕੰਮ ਕੀਤਾ ਸੀ ਨਾ, ਜਿਹੜਾ ਆਹ ਕੁੱਤਾ ਵੱਜਿਆ ਸੀਗਾ, ਪਿਛਲੇ ਸਾਲ ਦੀ ਗੱਲ ਹੈ ਜਦੋਂ, ਤੇ ਉਦੋਂ ਵੀ ਬਾਈ ਵਿਜੇ ਵਿਜੇ ਨੇ ਕੰਮ ਕਰਕੇ ਦਿੱਤਾ ਸੀਗਾ। ਤੇ ਚਲੋ ਹੁਣ ਕੰਮ ਸ਼ੁਰੂ ਹੋਇਆ, ਦੇਖਦੇ ਹਾਂ ਕਿੰਨੇ ਵਜੇ ਤੱਕ ਫਿਨਿਸ਼ਿੰਗ ਹੁੰਦੀ ਆ। ਸਬਰ ਨਾਲ ਲੱਗੇ ਰਹਿਣਗੇ ਬਾਈ ਜੀ ਹੋਰੀ। ਦੋ ਢਾਈ ਘੰਟੇ ਦਾ ਕੰਮ ਹੋਊਗਾ ਬਾਈ? ਬੜੇ ਆਰਾਮ ਨਾਲ ਹੋਊਗਾ, ਕੋਈ ਚੱਕਰ ਨਹੀਂ, ਚੜ੍ਹਦੀ ਕਲਾ। ਤੇ ਬਾਕੀ ਇੱਕ ਚੀਜ਼ ਹੋਰ ਦੱਸਦਾ, ਐਮ ਜੀ ਪੀ ਸਟੋਰ ਦਾ ਤੁਸੀਂ ਕਿਵੇਂ ਆ, ਇੱਕ ਤਾਂ ਅੰਮ੍ਰਿਤਸਰ ਦੇ ਵਿੱਚ ਜੈਕਸਨ ਏਜੰਸੀ ਕਰਕੇ ਬਹੁਤ ਵੱਡਾ, ਉਹ ਬਹੁਤ ਵੱਡਾ ਉਹਨਾਂ ਦਾ ਵੇਅਰ ਹਾਊਸ ਟਾਈਪ ਹੈ ਜੈਕਸਨ ਏਜੰਸੀ ਦਾ ਅੰਮ੍ਰਿਤਸਰ ਦੇ ਵਿੱਚ, ਤੁਸੀਂ ਉੱਥੋਂ ਪਤਾ ਕਰ ਸਕਦੇ ਹੋ। ਉਹਨਾਂ ਦੇ ਤਿੰਨ ਚਾਰ ਬ੍ਰਾਂਚਾਂ ਹੈਗੀਆਂ ਅੰਮ੍ਰਿਤਸਰ ਦੇ ਵਿੱਚ ਵਿੱਚ ਹੀ ਹੈ, ਤੇ ਉੱਥੋਂ ਪਤਾ ਕਰ ਸਕਦੇ ਹੋ। ਬਾਕੀ ਜਦੋਂ ਤੁਸੀਂ ਐਮ ਜੀ ਪੀ ਸਟੋਰ ਤੋਂ ਇੱਧਰ ਉੱਧਰ ਤਫਤੀਸ਼ ਕਰੋਗੇ, ਤੁਹਾਨੂੰ ਸਮਾਨ ਮਿਲ ਹੀ ਜਾਊਗਾ। ਅਵਲ ਤਾਂ ਮਿਲ ਹੀ ਜਾਂਦਾ, ਹਫਤੇ ਹਫਤੇ ਦਾ ਟਾਈਮ ਚਾਹੀਦਾ, ਸਮਾਨ ਮਿਲ ਜਾਂਦਾ। ਆਹ ਅੱਡ ਪਾਰਟ ਹੁੰਦਾ, ਹੁਣ ਪਾਰਟ ਨੰਬਰ ਨਹੀਂ ਪਤਾ ਮੈਨੂੰ ਇਹਦਾ, ਪਰ ਇਹ ਪਾਰਟ ਅੱਡ ਹੁੰਦਾ। ਤੇ ਆਹ ਜਾਲੀ ਜਿਹੜੀ ਖੁੱਲੂਗੀ ਹੁਣ, ਇਹ ਅੱਡ ਆ ਜਿਹੜੀ ਪਾਉਣੀ ਆਪਾਂ ਹੁਣ। ਲਓ ਵੀ ਆਪਣੀ ਗੱਡੀ ਦਾ ਬੰਪਰ ਅੱਡ ਹੋ ਗਿਆ ਬਿਲਕੁਲ, ਤੇ ਹੁਣ ਪਤਾ ਲੱਗੂਗਾ ਵੀ ਕੀ ਕੁਛ ਹੋਇਆ ਅੰਦਰ। ਵੈਸੇ ਹੋਇਆ ਕੁਛ ਨਹੀਂ ਗਾ ਨਾ, ਹੈਂ?
ਨਹੀਂ ਨਹੀਂ, ਬਚਦਾ। ਬਚਦਾ ਬਚਦਾ।
ਬੜੀ ਕਿਰਪਾ ਹੈ। ਉਦਣ ਮੈਂ ਵੀਰ ਜੀ ਕੋਲ ਆਇਆ ਤੇ ਵੀਰ ਜੀ ਮੈਨੂੰ ਪਤਾ ਕਹਿੰਦੇ ਕੁੱਤਾ ਵੀਹ ਹਜ਼ਾਰ ਚ ਤੇ ਢੱਠਾ ਪੰਜਾਹ ਹਜ਼ਾਰ ਚ
ਹਾਂ, ਪੈ ਜਾਂਦਾ ਪੈ ਜਾਂਦਾ ਪੈ ਜਾਂਦਾ ਪੈ ਜਾਂਦਾ।
ਹੈਂ। ਤੇ ਗੱਲ ਇਹ ਆ ਵੀ
ਸ਼ਰਟਾਂ ਸ਼ਰਟਾਂ ਦਾ ਹਾਲ ਮਾੜਾ।
ਹਾਂ, ਤੇ ਮੈਂ ਕਹਿੰਦਾ ਹਜੇ ਐਕਸਲ ਸਿਕਸ ਦਾ ਕੀ ਕਹਿ ਲਓ ਵੀ ਬੰਪਰ ਠੀਕ ਹੈ, ਵੀ ਕਿਵੇਂ ਵੀ ਕਹਿ ਲਓ, ਚਲੋ ਇਹ ਗੱਲਾਂ ਦੁਨਿਆਵੀ ਰਹਿ ਜਾਂਦੀਆਂ, ਪਰ ਮੈਨੂੰ ਚੀਜ਼ ਜਿਹੜੀ ਸਮਝ ਆਉਂਦੀ ਉਹ ਇਹ ਆਉਂਦੀ ਆ ਵੀ ਵਾਹਿਗੁਰੂ ਦੇ ਨਾਲ ਜੁੜਨ ਦਾ ਫਾਇਦਾ ਹੈ ਨਾ। ਵਾਹਿਗੁਰੂ ਕਿਤੇ ਨਾ ਕਿਤੇ ਤੁਹਾਨੂੰ ਜੇ ਤੁਸੀਂ ਉਹਨੂੰ ਯਾਦ ਕਰਦੇ ਹੋ ਤਾਂ ਤੁਹਾਨੂੰ ਹੱਥ ਦੇ ਕੇ ਰੱਖਦਾ। ਕਿਵੇਂ ਰੱਖਦਾ? ਉਹ ਇਸਦੇ ਕਰਕੇ ਰੱਖਦਾ ਵੀ ਵੀਹ ਦਿਨ ਹੋ ਗਏ ਗੱਡੀ ਨੂੰ ਐਂ ਕਰਕੇ ਕੁੱਤਾ ਵਿੱਚ ਵੱਜੇ ਨੂੰ, ਤੇ ਵਾਹਿਗੁਰੂ ਦੀ ਇੰਨੀ ਕਿਰਪਾ ਚੜ੍ਹਦੀ ਕਲਾ ਵੀ ਗੱਡੀ ਚੱਲੀ ਜਾਂਦੀ ਹੈ। ਤੇ ਨਹੀਂ ਤਾਂ ਕੁੱਤਾ ਮਤਲਬ ਤੁਸੀਂ ਇਹ ਸਮਝ ਲਓ ਵੀ ਨੱਬੇ ਦੀ ਸਪੀਡ 'ਤੇ ਸਿਰਫ ਬਸ ਕਿ ਪੰਜ ਫੁੱਟ ਦੀ ਸਪੀਡ 'ਤੇ ਆ ਕੇ, ਮਤਲਬ ਪੰਜ ਫੁੱਟ ਦੀ ਡਿਸਟੈਂਸ 'ਤੇ ਆ ਕੇ ਵੱਜਿਆ ਨੱਬੇ ਦੀ, ਵੀ ਬ੍ਰੇਕ ਲਾਉਣ ਦਾ ਟਾਈਮ ਨਹੀਂ ਦਿੱਤਾ ਉਹਨੇ, ਤੇ ਪੂਰਾ ਚੰਗੀ ਤਰ੍ਹਾਂ ਹਿੱਟ ਹੋਇਆ ਸੀਗਾ। ਤੇ ਵਾਹਿਗੁਰੂ ਦੀ ਬੜੀ ਚੜ੍ਹਦੀ ਕਲਾ। ਮੈਨੂੰ ਗੱਡੀ ਚੱਲਣ ਦਾ ਮਤਲਬ ਹੈ, ਠੀਕ ਹੈ ਜੀ, ਮੈਨੂੰ ਗੱਡੀ ਚੱਲਣ ਦਾ ਮਤਲਬ ਹੈ। ਸ਼ਾਇਦ ਆਹ ਪੈਪ ਵਿੰਗੀ ਹੋ ਗਈ ਹੋਵੇ, ਮੈਨੂੰ ਕੋਈ ਆਈਡੀਆ ਨਹੀਂ, ਪਰ ਮੈਂ ਕਹਿੰਦਾ ਵੀ ਨਾ ਹੀ ਛੇੜੀਏ। ਤੇ ਆਹ ਪੁਰਜੇ ਪੁਰਜੇ ਜੇ ਢਿੱਲੇ ਹੈ, ਤੇ ਬਾਕੀ ਮੇਨ ਹੁੰਦਾ ਵੀ ਇੰਜਨ ਨੂੰ ਓਕੇ ਹੋਣਾ ਚਾਹੀਦਾ। ਇੰਜਨ ਓਕੇ ਆਪਣਾ। ਆਪਣੀ ਆਹ ਜਿਹੜੀ ਵਾਈਪਰ ਬੋਟਲ ਹੈ ਇਹ ਵੀ ਓਕੇ ਰਿਪੋਰਟ ਹੈ, ਇਹਨੂੰ ਵੀ ਕੁਛ ਨਹੀਂ ਹੋਇਆ ਹੈਗਾ, ਚੜ੍ਹਦੀ ਕਲਾ ਕੰਮ ਆ ਪੂਰਾ। ਇਹ ਨਿੱਕੇ ਨਿੱਕੇ ਪਾਰਟ ਨਾ ਬਹੁਤ ਜ਼ਿਆਦਾ ਬਣ ਜਾਂਦੇ, ਜਿਵੇਂ ਆਹ ਪਾਰਟ ਹੋ ਗਿਆ, ਹੋਰ ਚਲੋ ਖੈਰ। ਤੇ ਉਹ ਬੰਪਰ ਪਿਆ ਆਪਣਾ, ਤੇ ਆਹ ਆਪਣਾ ਨਵਾਂ ਪਾਰਟ। ਚਲੋ ਹੁਣ ਇਹਨੂੰ ਬਰੀਕੀ ਨਾਲ ਕਰਦਿਆਂ ਕਰਾਉਂਦਾ ਦੋ ਘੰਟੇ ਲੱਗ ਜਾਣਗੇ। ਤੇ ਆਹ ਆਪਾਂ ਇਹਨੂੰ ਜੋੜਤਾ ਸੀ ਇਹਦੇ ਨਾਲ, ਠੀਕ ਹੈ ਜੀ। ਆਹ ਇਕੱਠਾ ਹੀ ਆਉਂਦਾ ਨਾ ਆਹ ਚੀਜ਼, ਇੱਥੋਂ ਤੱਕ ਆ ਸਾਰੀ ਜਾਲੀ ਆਹ ਇਕੱਠੀ ਆਉਂਦੀ ਹੈ ਜਾਲੀ ਇਹ, ਤੇ ਇਹਦੇ ਨਾਲ ਜੋੜਿਆ ਸੀ ਆਪਾਂ। ਵਾਹਿਗੁਰੂ ਜੀ ਵਾਹਿਗੁਰੂ।
ਇਹਦੇ ਕੱਲੇ ਕੱਲੇ ਨਟ ਖੁੱਲਣਗੇ ਹੁਣ, ਠੀਕ ਹੈ ਬਾਈ, ਨਟ ਖੁੱਲਣਗੇ ਸਾਰੇ ਨਟ। ਇੱਕ ਉਹ ਰਿਹਾ, ਉਹ ਵਾਲੇ ਨਟ, ਦੋ ਨਟ ਉਹ ਰਹੇ, ਤੀਜਾ, ਚੌਥਾ, ਪੰਜਵਾਂ। ਇਹ ਸਾਰੀ ਜਾਲੀ ਅੱਡ ਚੇਂਜ ਹੋਊਗੀ ਸਾਰੀ, ਠੀਕ ਹੈ ਨੀ? ਇਹ ਸਾਰੀ ਅੱਡ ਚੇਂਜ ਹੋਊਗੀ ਹੁਣ। ਸੋ ਐਕਸਲ ਸਿਕਸ ਦਾ ਇਹ ਕੀ ਕਹਿ ਸਕਦੇ ਹਾਂ ਵੀ ਐਕਸਲ ਸਿਕਸ ਦਾ ਇਹ ਸਾਰਾ ਪਾਰਟ ਇਕੱਠਾ ਆਉਂਦਾ, ਪ੍ਰੀਮੀਅਮ ਗੱਡੀ 'ਚ ਆਉਂਦੀ ਹੈ। ਵੀ ਇਹ ਨੈਕਸਾ ਦੇ ਵਿੱਚ ਮੇਰੇ ਕੋਲ ਗੱਡੀ ਇਹ ਹੈ ਤੇ ਮੈਂ ਤੁਹਾਨੂੰ ਇਸ ਚੀਜ਼ ਦਾ ਪ੍ਰੈਕਟੀਕਲ ਐਕਸਪੀਰੀਅੰਸ ਦਿਖਾ ਰਿਹਾ ਤੁਹਾਨੂੰ, ਇਹ ਪ੍ਰੈਕਟੀਕਲ ਦਿਖਾ ਰਿਹਾ। ਲੋਕ ਵੀ ਬਹੁਤ ਨੇ ਨਾ। ਬੰਪਰ ਦਾ ਆਹ ਵਾਲਾ ਫੋਗ ਲੈਂਪ ਵਾਲਾ ਹਿੱਸਾ ਇਹ ਅੱਡ ਹੋ ਜਾਊਗਾ, ਉਧਰ ਵਾਲਾ ਅੱਡ ਹੋ ਜਾਊਗਾ ਤੇ ਵਿਚਾਲੜੀ ਜਾਲੀ ਅਲੱਗ ਹੋ ਜਾਊਗੀ। ਸੋ ਜਾਲੀ ਆਪਣੀ ਆ ਰਹੀ, ਇਹਨੂੰ ਜਾਲੀ ਕੱਢ ਕੇ ਤੇ ਉਸ ਤੋਂ ਬਾਅਦ ਬੰਪਰ ਆਪਣਾ ਆ ਰਹਿ ਜਾਂਦਾ ਜੀ। ਇਹਦੇ ਨੰਬਰ ਪਲੇਟ ਲੱਗੀ ਹੋਈ ਆ ਤੇ ਆ ਰਹਿ ਜਾਂਦਾ, ਉਸ ਤੋਂ ਬਾਅਦ ਨਵੀਂ ਜਾਲੀ ਲੱਗੂਗੀ। ਲਾ ਲਓ ਵੀਰੇ ਜੀ, ਜਾਲੀ ਲਾ ਲਓ। ਮੈਂ ਪਤਾ ਕੀ ਹੈ, ਵੀਰ ਜੀ ਨੂੰ ਤੰਗ ਵੀ ਨਹੀਂ ਕਰਨਾਗਾ, ਕੰਮ ਇੱਕ ਨਾ ਲੈ ਨਾ ਬਣਿਆ ਹੁੰਦਾ ਤਾਂ ਕਰਕੇ। ਤੇ ਹੁਣ ਵਾਲੀ ਜਾਲੀ ਆਪਣੀ ਆਹ ਫਿੱਟ ਹੋ ਜਾਊਗੀ। ਉਹ ਬੰਪਰ ਅੱਡ ਹੈ, ਇਹ ਬੰਪਰ ਅੱਡ ਹੈ। ਸਮਾਂ ਬਾਰਾਂ ਵੱਜ ਕੇ ਅਠਾਰਾਂ ਮਿੰਟ ਤੇ ਆਪਣਾ ਬੰਪਰ ਓਕੇ ਰਿਪੋਰਟ ਹੋ ਗਿਆ। ਆਹ ਚੀਜ਼ ਨਾ ਜਿਹੜੀਆਂ ਟੁੱਟੀਆਂ ਸੀ ਨਾ ਮਾੜੀ ਮਾੜੀਆਂ ਅੰਦਰਲੇ ਪਾਸੋਂ ਬਾਈ ਹਰਾਂ ਨੇ ਨਾ, ਆਵੇ ਤੁਹਾਨੂੰ ਦਿਖਾਉਣਾ। ਤੇ ਹੁਣ ਜਿਹੜੀ ਮਾੜੇ ਮੋਟੇ ਜਿਹੜੇ ਜੀ ਕਹਿੰਦੇ ਕਲੈਂਪ ਜੇ ਲਾਉਣ ਵਾਲੇ ਆ ਹਨਾ, ਕੀ ਬਾਈ ਕਹਿੰਦੇ ਲੌਕ ਲੌਕ ਲਾਉਣ ਵਾਲੇ ਆ, ਲੌਕ ਲਾਈ ਜਾਂਦੇ ਬਾਈ ਹੋਰੀ। ਤੇ ਆਹ ਜਿਹੜਾ ਟੁੱਟਿਆ ਸੀਗਾ ਇਹਨੂੰ ਇਹਨਾਂ ਨੇ ਅੰਦਰੋਂ ਐਦਾਂ ਕਰਕੇ ਆਹ ਗਰਮ ਕਰਕੇ ਨਾ ਤੇ ਜੋੜ ਤੇ ਜੋੜ ਲਾਤੇ ਨਾ। ਜਿਹੜੀ ਚੀਜ਼ ਨਵੀਂ ਤੋਂ ਮਤਲਬ ਬਿਨਾਂ ਸਰਦਾ ਹੈ ਤੇ ਸਰ ਸਕਦੇ ਹਾਂ ਆਪਾਂ, ਠੀਕ ਹੈ। ਐ ਨਹੀਂ ਕਹਿੰਦਾ ਕੋਈ ਮੈਂ ਨਵਾਂ ਨਵਾਂ ਮੰਗਵਾ ਲਵਾਂਗਾ, ਫਿਰ ਜਦੋਂ ਇੰਸ਼ੋਰੈਂਸ ਕਰਾ ਲਾਂਗੇ ਜਦੋਂ ਕਰਾਉਣਾ ਹੋਊਗਾ। ਸੋ ਕਈ ਚੀਜ਼ਾਂ ਦਾ ਇੰਸ਼ੋਰੈਂਸ ਨਾ ਲਓ ਤਾਂ ਤੁਹਾਡੀ ਲੋਇਲਟੀ ਵੱਧ ਜਾਂਦੀ ਆ, ਠੀਕ ਹੈ, ਲੋਇਲਟੀ ਪੁਆਇੰਟ ਵੱਧ ਜਾਂਦੇ ਤੁਹਾਡੇ, ਠੀਕ ਹੈ ਜੀ। ਬਸ ਸਵਾ ਬਾਰਾਂ ਹੋ ਗਿਆ, ਹੋਰ ਘੰਟਾ ਲੱਗੂਗਾ ਤੇ ਓਕੇ ਰਿਪੋਰਟ ਹੋ ਜਾਣਾ ਕੰਮ। ਮਾੜਾ ਮੋਟਾ ਹੱਥ ਪੱਲਾ ਆਪ ਹੀ ਮਾਰਨਾ ਪੈਂਦਾ, ਨਾਲ ਲੱਗਣਾ ਪੈਂਦਾ ਜਦੋਂ ਗੱਡੀਆਂ ਰੱਖਣੀਆਂ ਤਾਂ। ਆਹ ਫੈਵਿਕਵਿਕ ਇੱਧਰ ਨਾਲ ਨਾਲ ਜੋੜੀ ਹੈ, ਆਹ ਵੇ ਨਾ ਹਜੇ ਵੀ ਉਹਨਾਂ ਕੰਮ ਨਹੀਂ ਕੀਤਾ ਗਿਆ। ਆਹ ਚੀਜ਼, ਆਹ ਰਬੜ ਜਿਹੀ ਚੀਜ਼ ਨਾ, ਇਹ ਬੜੀ ਕੰਮ ਖਰਾਬ ਹੈ। ਹੁਣ ਇਹ ਜੁੜ ਗਈ ਸੀ, ਹੁਣ ਫਿਰ ਲਹਿ ਗਈ। ਤੇ ਇੱਥੇ ਫੈਵਿਕਵਿਕ ਲਾਉਂਦੇ ਸੀਗੇ ਤੇ ਨਾਲ ਪੈ ਗਈ ਹੈ ਮਾੜੀ ਮੋਟੀ, ਚਲ ਇਹ ਤਾਂ ਲਹਿ ਜੂਗੀ। ਕਹਿਣ ਦਾ ਮਤਲਬ ਨਾਲ ਮਾੜਾ ਮੋਟਾ ਕਰਾਉਣਾ ਪੈਂਦਾ, ਫਿਰ ਜਾ ਕੇ ਲੋਟ ਆਉਂਦਾ। ਲਓ ਜੀ, ਫਾਈਨਲ ਹੋ ਗਈ ਗੱਡੀ ਆਪਣੀ, ਬੰਪਰ ਫਿੱਟ ਹੋ ਗਿਆ, ਸਾਰੀ ਆਹ ਗ੍ਰਿਲ ਫਿੱਟ ਹੋ ਗਈ ਹੈ। ਜਿਹਨੇ ਜਿਹਨੇ ਟੁੱਟਿਆ ਸੀ ਨਾ ਉੱਥੇ ਉੱਥੇ ਇੱਥੇ ਇਹਨਾਂ ਨੇ ਕੀ ਇਹਨੂੰ ਨਾ ਰਬੜ ਵੈਲਡਿੰਗ ਕਹਿ ਦਿੰਦੇ ਮੇਰੇ ਨਾਲ ਸ਼ਾਇਦ ਨਾ। ਆਵੇ ਆ ਜੀ ਨਾ ਰਬੜ ਵੈਲਡਿੰਗ ਜੀ ਕਰਤੀ ਵੀ ਇਹ ਫਿੱਟ ਹੋ ਗਿਆ। ਹੁਣ ਇੱਥੇ ਨਟ ਜਿਹਾ ਲਾਤਾ ਇੱਕ, ਨਟ ਤਾਂ ਲਾਇਆ ਵੀ ਕਿਉਂਕਿ ਇਹ ਟੁੱਟਿਆ ਵਾ ਤਾਂ ਕਰਕੇ ਜੁੜਦੇ ਨਹੀਂ, ਲੋਕ ਟੁੱਟੇ ਹੋਏ ਆ। ਸੋ ਇਹ ਫਿਰ ਦਾ ਹਿਸਾਬ ਕਿਤਾਬ ਜਿਹਾ ਕਰਨਾ ਪੈਂਦਾ ਮਾੜਾ ਮੋਟਾ, ਠੀਕ ਹੈ ਜੀ। ਤੇ ਆਹ ਆਪਣੀ ਗ੍ਰਿਲ ਨਵੀਂ ਪੈ ਗਈ ਆ ਥੱਲੜੇ ਵਾਲੀ। ਸੋ ਫਾਈਨਲ ਆ ਗੱਡੀ ਬਸ।
ਇੱਕ ਦੋ ਕੰਮ ਜੇ ਰਹਿ ਗਏ ਹੋਰ, ਤੇ ਸਮਾਂ ਮੇਰੇ ਖਿਆਲ ਨਾਲ ਡੇਢ ਵੱਜ ਗਿਆ, ਇੱਕ ਵੱਜ ਕੇ ਦਸ ਮਿੰਟ ਹੋ ਗਏ। ਸਮਾਂ ਸਵਾ ਇੱਕ ਤੇ ਆਪਣਾ ਕੰਮ ਫਾਈਨਲ ਹੋ ਗਿਆ ਜੀ, ਗੱਡੀ ਓਕੇ ਹੋ ਗਈ ਹੈ ਜਮਾਂ। ਤੇ ਹੁਣ ਕਰਦੇ ਆ ਮਾਇਆ ਦਾ ਕੰਮ ਵੀ ਕਿੰਨੀ ਮਾਇਆ ਬਣੀ ਆ ਤੇ ਟੋਟਲ ਕਿੰਨਾ ਬਣਦਾ ਉਹ ਤੁਹਾਨੂੰ ਦੱਸਦਾ ਹੁਣ। ਸੋ ਜਿਹੜੀ ਪੁਰਾਣੀ ਆਪਾਂ ਟੁੱਟੀ ਵੀ ਜਾਲੀ ਹੈ ਉਹ ਆਪਾਂ ਨਾਲ ਲੈ ਕੇ ਚੱਲੇ ਆ। ਉਹਦਾ ਰੀਜ਼ਨ ਇਹ ਹੈ ਵੀ ਇਹਦੇ ਵਿੱਚ ਕਰੋਮ ਹੈ, ਉਹ ਕਿਤੇ ਨਾ ਕਿਤੇ ਕੰਮ ਆ ਜਾਊਗਾ। ਬਸ ਐਵੇਂ ਐਵੇਂ ਲੈ ਕੇ ਚੱਲੇ ਆ ਬਸ, ਕੰਮ ਤਾਂ ਵਾਹਿਗੁਰੂ ਨੂੰ ਪਤਾ ਵੀ ਕਿਹੜੀ ਚੀਜ਼ ਕਾਉਣੀ ਆ। ਸੋ ਸਮਾਂ ਗਿਆਰਾਂ ਵੱਜ ਕੇ ਆ ਗਿਆਰਾਂ ਵੱਜ ਕੇ ਹੀ ਨਾ ਇੱਕ ਵੱਜ ਕੇ ਉੱਨੀ ਮਿੰਟ, ਤੇਈ ਡਿਗਰੀ ਟੈਂਪਰੇਚਰ ਹੋ ਗਿਆ। ਸੋ ਕੰਮ ਆਪਣਾ ਫਾਈਨਲ ਹੋ ਗਿਆ। ਉੱਨੀ ਸੌ ਦੀ ਆਈ ਆ ਆਪਣੀ ਸਾਰੀ ਕੰਪਲੀਟ ਜਾਲੀ, ਉੱਨੀ ਸੌ ਰੁਪਏ ਦੀ। ਤੇ ਮੱਖਣ ਬਾਈ ਨੇ ਮੇਰੇ ਤੋਂ ਜਿਹੜੀ ਲੇਬਰ ਲਈ ਆ ਉਹ ਲਈ ਆ ਜੀ ਬਾਰਾਂ ਸੌ ਰੁਪਈਆ। ਵੈਸੇ ਪੰਦਰਾਂ ਸੌ ਰੁਪਏ ਬਣਦਾ, ਜੋ ਮੈਂ ਕੰਮ ਕਰਾਉਣਾ ਰਹਿਣਾ, ਸੋ ਜਾਣ ਪਛਾਣ ਕਰਕੇ ਬਾਰਾਂ ਸੌ ਰੁਪਏ ਲਿਆ। ਵੈਸੇ ਪੰਦਰਾਂ ਸੌ ਦਾ ਕੰਮ ਹੈ ਇਹ ਟੋਟਲ, ਮਤਲਬ ਜਿਹੜਾ ਕੰਮ ਹੈਗਾ। ਸੋ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸੋਹਣੀ ਜਿਹੀ ਗੱਡੀ ਬਣਾਤੀ ਹੈ। ਇਹ ਸੀਗਾ ਭਾਈ, ਤੁਹਾਨੂੰ ਉਹ ਪਾਰਟ ਨੰਬਰ ਵੀ ਦੱਸਤਾ ਹੋਇਆ ਵੀ ਇਹ ਪਾਰਟ ਨੰਬਰ ਕਿੰਨਾ, ਕੱਲ ਨੂੰ ਕਿਤੇ ਲੋੜ ਪੈਂਦੀ ਹੈ ਤੇ ਤੁਸੀਂ ਐਮ ਜੀ ਬੀ ਸਟੋਰ ਤੋਂ ਕਿਤੇ ਵੀ ਜਾ ਕੇ ਮੰਗਵਾ ਸਕਦੇ ਹੋ। ਐਂਡ ਐਕਸਲ ਸਿਕਸ ਗੱਡੀ ਦਾ ਬਸ ਇਹੀ ਫਾਲਟ ਹੈ ਵੀ ਥੋੜਾ ਜਿਹਾ ਸਮਾਨ ਲੇਟ ਮਿਲਦਾ, ਹਫਤੇ ਦਾ ਹਫਤੇ ਤੱਕ ਮਿਲਦਾ। ਕੀ ਪਤਾ ਤੁਹਾਨੂੰ ਮੌਕੇ ਤੇ ਮਿਲ ਜੇ। ਮੈਨੂੰ ਇੱਕ ਪਾਰਟ ਇਹਨਾਂ ਲੋੜ ਪਈ ਸੀਗੀ ਤੇ ਉਹ ਮੌਕੇ ਤੇ ਮਿਲ ਗਿਆ ਸੀਗਾ, ਪਰ ਬਹੁਤੇ ਜਿਹੜੇ ਕਈ ਵਾਰੀ ਪਾਰਟ ਇਹੋ ਜਿਹੇ ਹੁੰਦੇ ਜਿਹੜੇ ਮੌਕੇ ਤੇ ਨਹੀਂ ਮਿਲਦੇਗੇ। ਠੀਕ ਹੈ ਜੀ। ਸੋ ਇਹ ਸੀ ਵੀਡੀਓ, ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।